ਠੀਕ ਹੈ ਜੀ ਠੀਕੇ ਆ ਰਹੇ ਨੇ ਜੀ ਠੀਕ ਹੈ ਜੀ ਠੀਕੇ ਆ ਰਹੇ ਨੇ ਜੀ ਉਹ ਨਾਲ ਘਰਾ ਦੋ ਪੰਜ ਸਾਲ ਰੱਟ ਵੀਰ ਮੈਨੂੰ ਹੋ ਜਾ ਤਾ ਸਭ ਪੋਸਟ ਜਾਰੀ ਕੀਤਾ ਜਿਹੜੇ ਮੈਚ ਲੈਦਾ ਜੀ ਕੀ ਕਹਿਣਾ ਚਾਹੁੰਦੇ ਹਾਂ ਜੀ ਅੱਜ ਮਾਲਵਾ ਦੇ ਜਿਹੜੇ ਖੇਡਾਂ ਦਾ ਉਹਦਾ ਪੋਸਟ ਜਾਰੀ ਕੀਤਾ ਸਾਰੇ ਰਲ ਕੇ ਤੇ ਇਹ ਖੇਡਾਂ ਜਿਹੜੀਆਂ 1 2 3 ਮਾਰਚ ਨੂੰ ਮਾਲਵਾ ਕਾਲ ਦੇ ਗਰਾਊਂਡਾਂ 'ਤੇ ਕਰਵਾਈਆਂ ਜਾਂਦੀਆਂ ਤੇ ਇਹ ਜਸਦੀਪ ਸਿੰਘ ਗੋਲਾ ਦੀ ਜਿੰਦਗੀ ਜਾਤ ਨੂੰ ਸਮਰਪਿਤ ਹੈ ਟੂਰਨਾਮੈਂਟ ਤੇ ਇਹਦੇ ਵਿੱਚ ਕਬੱਡੀ ਦੇ ਵੱਖ-ਵੱਖ ਮੁਕਾਬਲੇ ਤੇ ਐਥਲੈਟਿਕਸ ਦੇ ਅਲੱਗ-ਅਲੱਗ ਮੁਕਾਬਲੇ ਕਰਵਾਏ ਜਾਣਗੇ ਤੇ ਇਹੀ ਪੀਰ ਕਰੂਗਾ ਮੈਂ ਸਾਰੇ ਲੱਖਾਂ ਦੇ ਲੋਕਾਂ ਨੂੰ ਜਿੱਥੇ ਸਾਰੇ ਰਲ ਕੇ ਇੱਕ ਵੱਡਾ ਟੂਰਨਾਮੈਂਟ ਬਹੁਤ ਲੰਬੇ ਟਾਈਮ ਤੋਂ ਮਾਲਵਾ ਕਾਲ 'ਚ ਹੁੰਦਾ ਆ ਰਿਹਾ ਹੈ ਪੀ ਤੁਸੀਂ ਵੀ ਜਿੰਨੇ ਵੀ ਇਲਾਕੇ ਦੇ ਲੋਕ ਨੇ ਵੱਧ ਤੋਂ ਵੱਧ ਇਸ ਖੇਡਾਂ ਵਿੱਚ ਆ ਕੇ ਸਮਰਪਿਤ ਕਰਨੇ ਠੀਕ ਹੈ थैंक यू ਮੇਰਾ ਨਾਮ ਗੁਰਜੰਨ ਸਿੰਘ ਪ੍ਰਿੰਸੀਪਲ ਸੀਰੀਅਸ ਖੰਡੀ ਸਕੂਲ ਕੋਟਾਲਾ ਮਾਲਵਾ ਕਾਲਜ ਬਾਉਂਡਰੀ ਸਰਵਾਦੀ ਗਰਾਊਂਡ ਦੇ ਵਿੱਚ 1 ਮਾਰਚ ਤੋਂ ਲੈ ਕੇ 3 ਮਾਰਚ ਤੱਕ ਇਹ ਜਿਹੜਾ ਟੂਰਨਾਮੈਂਟ ਆ ਹਰ ਸਾਲ ਦੀ ਤਰ੍ਹਾਂ ਜਸਦੇਵ ਸਿੰਘ ਗੋੜਾ ਯੂਐਸਏ ਦੀ ਯਾਦ ਵਿੱਚ ਕਰਵਾਇਆ ਜਾ ਰਿਹਾ ਜਿਸ ਦੇ ਵਿੱਚ ਕਬੱਡੀ ਵਜਣੀ ਜਿਵੇਂ 35 ਕਿਲੋ 45 ਕਿਲੋ 55 ਕਿਲੋ 65 ਕਿਲੋ ਅਸਲੈਟ 100 ਮੀਟਰ 200 ਮੀਟਰ 400 ਮੀਟਰ 1500 ਮੀਟਰ 5000 ਤੇ 3000 ਮੀਟਰ ਲੜਕੇ ਤੇ ਲੜਕੀਆਂ ਦੇ ਜਿਹੜੇ ਮੁਕਾਬਲੇ ਨੇ ਉਹ ਕਰਵਾਏ ਜਾਣੇ ਨੇ ਇਸ ਤੋਂ ਇਲਾਵਾ ਜਿਹੜੀਆਂ ਅਕੈਡਮੀਆ ਨੇ ਉਹਨਾਂ ਦੇ ਮੁਕਾਬਲੇ ਵੀ ਤਿੰਨ ਤਰੀਕ ਨੂੰ ਕਰਵਾਏ ਜਾਣੇ ਨੇ ਤੇ ਨਾਲ ਹੀ ਜੈਜੀਪੀ ਦਾ ਜਿਹੜਾ ਖੁੱਲਾ ਖਾੜਾ ਉਹ ਵੀ ਤਿੰਨ ਤਰੀਕ ਨੂੰ ਸ਼ਾਮਿਲ ਲਗਾਇਆ ਜਾਣਾ ਅਸੀਂ ਇਸ ਟੂਰਨਾਮੈਂਟ ਨੂੰ ਕਰਾਉਂਦਾ ਸਾਡਾ ਮੇਨ ਮੰਤਵ ਹੈ ਜਿਹੜਾ ਵੀ ਸਾਡੇ ਇਲਾਕੇ ਦੇ ਜਿਹੜੇ ਨੌਜਵਾਨ ਨੇ ਉਹ ਨਸ਼ਿਆਂ ਤੋਂ ਰਹਿ ਤੋ ਕਿ ਇਹਨਾਂ ਗਰਾਊਂਡਾਂ ਦੇ ਵਿੱਚ ਆਉਣ ਤੇ ਆਪਣੇ ਜਿਹੜੇ ਵਧੀਆ ਸਪੋਰਟਸਮੈਨ ਸਾਡੇ ਇਸ ਗਰਾਊਂਡ ਨੇ ਦਿੱਤੇ ਨੇ ਉਹਨਾਂ ਦੀਆਂ ਪਰਚਲਾਂ ਤੇ ਚੱਲਦੇ ਹੋਏ ਆਪਣਾ ਜਿਹੜਾ ਭਵੇਖਾ ਉਹ ਸਵਾਰਨ ਦਾ ਯਤਨ ਕਰਨਗੇ ਤੇ ਅਸੀਂ ਆਸ ਕਰਾਂਗੇ ਵੀ ਉਹ ਬੱਚੇ ਜਿਹੜੇ ਪੜ੍ਹਨ ਦੇ ਨਾਲ-ਨਾਲ ਜਿੱਥੇ ਖੇਡਾਂ ਦੇ ਵਿੱਚ ਵੀ ਆਪਣਾ ਨਿਗਰਜ ਯੋਗਦਾਨ ਪਾਉਣਗੇ ਉੱਥੇ ਉਹ ਚੰਗੀਆਂ ਜੌਬਾਂ ਵੀ ਰਹਿਣਗੇ ਤੇ ਸਮਾਜ ਨੂੰ ਵੀ ਸਹੀ ਸੇਧ ਦੇਣ ਸਾਡੇ ਐਨਆਰਆਈ ਭਰਾ ਨੇ ਜਿਹੜੇ ਸਾਰੇ ਜਿਵੇਂ ਸਾਬੀ ਕੁਨਰਾਜ ਜਿਸਦੇ ਗੋਲੇ ਦੇ ਬਰਦਰ ਨੇ ਫਿੰਡੀ ਤੇ ਹੋਰ ਵੀ ਸਾਡੇ ਬਹੁਤ ਸਾਰੇ ਭਰਾ ਨੇ ਜਿਹੜੇ ਬਾਹਰੋਂ ਐਨਆਰਆਈ ਵੀਰ ਇਸ ਟੂਰਨਾਮੈਂਟ ਦੇ ਵਿੱਚ ਕਈ ਸਾਲਾਂ ਤੋਂ ਨਿਰਗੁਣਦਾਨ ਜਿਹੜਾ ਉਹ ਪਾ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਕਿਆਸ ਰੱਖਦੇ ਹਾਂ ਵੀ ਉਹ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹਿਣਗੇ ਤੇ ਅਸੀਂ ਪ੍ਰਬੰਧਕ ਦੇ ਤੌਰ ਤੇ ਪੂਰਾ ਅਸੀਂ ਆਪਣੇ ਵੱਲੋਂ ਪੂਰਾ ਯੋਗਦਾਨ ਦੇਵਾਂਗੇ ਤਾਂ ਜੋ ਇਹ ਟੂਰਨਾਮੈਂਟ ਸਾਡਾ ਜਿਹੜਾ ਪੂਰੇ ਪੰਜਾਬ ਚ ਨਹੀਂ ਇੰਡੀਆ ਲੈਵਲ ਤੇ ਬਹੁਤ ਵਧੀਆ ਆਪਣਾ ਨਾਂ ਚੁੱਕਾ